ਅੱਜ ਰਵਨੀਤ ਬਿੱਟੂ ਨੇ ਰਾਹੁਲ ਗਾਂਧੀ ਖਿਲਾਫ ਰੱਜ ਕੇ ਭੜਾਸ ਕੱਢੀ ਔਰ ਬੜੇ ਭੱਦੇ ਕਮੈਂਟ ਰਾਹੁਲ ਗਾਂਧੀ ਨੂੰ ਕੀਤੇ ਨੇ। ਕੱਲ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਵੀ ਰਾਹੁਲ ਗਾਂਧੀ ਦੇ ਖਿਲਾਫ ਰੱਜ ਕੇ ਭੜਾਸ ਕੱਢੀ ਸੀ ਤੇ ਬਹੁਤ ਵੱਡੀਆਂ ਗੱਲਾਂ ਬੋਲੀਆਂ ਸੀ, ਤੇ ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਵੀ। ਰਾਹੁਲ ਗਾਂਧੀ ਇਹਨਾਂ ਦਿਨਾਂ ਦੇ ਵਿੱਚ ਅਮਰੀਕਾ ਦੇ ਦੌਰੇ ਤੇ ਗਿਆ ਹੋਇਆ, ਉੱਥੇ ਲੋਕ ਉਹਦਾ ਸਵਾਗਤ ਕਰ ਰਹੇ ਨੇ, ਉਹ ਕੁਝ ਮੀਟਿੰਗਾਂ ਕਰ ਰਿਹਾ ਹੈ ਤੇ ਇੱਥੇ ਪੂਰੀ ਬੀਜੇਪੀ ਉਹਦੇ ਖਿਲਾਫ ਧੂਆਂਧਾਰ ਪ੍ਰਚਾਰ ਕਰ ਰਹੀ ਹੈ। ਹੁਣ ਰਵਨੀਤ ਬਿੱਟੂ ਨੇ ਕੀ ਕਿਹਾ? ਰਵਨੀਤ ਬਿੱਟੂ ਨੇ ਤਾਂ ਅੱਜ ਰਾਹੁਲ ਗਾਂਧੀ ਨੂੰ ਪੱਪੂ ਤੱਕ ਕਹਿ ਦਿੱਤਾ, ਔਰ ਇਹੀ ਰਵਨੀਤ ਬਿੱਟੂ ਜਦੋਂ ਕਾਂਗਰਸ ਚ ਹੁੰਦਾ ਸੀ ਤਾਂ ਸਭ ਤੋਂ ਵੱਧ ਤਾਰੀਫਾਂ ਰਾਹੁਲ ਗਾਂਧੀ ਦੀਆਂ ਕਰਦਾ ਸੀ। ਪਿਛਲੇ ਦਿਨੀ ਭਾਜਪਾ 'ਚ ਜਾ ਕੇ ਵੀ ਰਵਨੀਤ ਬਿੱਟੂ ਨੇ ਰਾਹੁਲ ਗਾਂਧੀ ਨੂੰ ਕਿਹਾ ਸੀ ਕਿ ਉਹ ਤਾਂ ਬੰਦਾ ਬਹੁਤ ਵਧੀਆ, ਉਹ ਤਾਂ ਭਲਾ ਮਾਨਸ ਬੰਦਾ। ਤੇ ਅੱਜ ਐਸੀ ਰੰਗਤ ਚੜ੍ਹ ਗਈ ਰਵਨੀਤ ਬਿੱਟੂ ਨੂੰ ਬੀਜੇਪੀ ਦੀ, ਆਰਐਸਐਸ ਦੀ ਵਿਚਾਰਧਾਰਾ ਦੀ, ਕਿ ਰਵਨੀਤ ਬਿੱਟੂ ਹੁਣ ਉਹ ਸਾਰੀਆਂ ਗੱਲਾਂ ਬਦਲ ਗਿਆ। ਰਵਨੀਤ ਬਿੱਟੂ ਨੇ ਕੀ ਕਿਹਾ, ਗੌਰ ਨਾਲ ਸੁਣਿਓ। ਰਵਨੀਤ ਬਿੱਟੂ ਕਹਿੰਦਾ ਰਾਹੁਲ ਗਾਂਧੀ ਅੱਗ ਲਾਉਣੀ ਚਾਹੁੰਦਾ। ਰਵਨੀਤ ਬਿੱਟੂ ਕਹਿੰਦਾ ਰਾਹੁਲ ਗਾਂਧੀ ਨੂੰ ਪਤਾ ਵੀ ਇਹ ਜਿਹੜੇ ਸਿੱਖ ਨੇ ਇਹ ਭਾਵਨਾਤਮਕ ਨੇ ਤੇ ਇਹ ਦਲੇਰ ਨੇ ਤੇ ਉਹ ਸਾਨੂੰ ਹੀ ਆਪਸ ਦੇ ਵਿੱਚ ਲੜਾਉਣਾ ਚਾਹੁੰਦਾ ਹੈ। ਉਹ ਕਹਿੰਦਾ, ਰਵਨੀਤ ਬਿੱਟੂ ਕਹਿੰਦਾ ਰਾਹੁਲ ਗਾਂਧੀ ਦੁਬਾਰਾ ਫਿਰ ਅੱਤਵਾਦ ਲਿਆਉਣਾ ਚਾਹੁੰਦਾ ਹੈ। ਰਵਨੀਤ ਬਿੱਟੂ ਕਹਿੰਦਾ ਜਿਹੜਾ ਕੰਮ ਗੁਰਪਤਵੰਤ ਪੰਨੂ ਵਰਗੇ ਲੋਕ ਕਰ ਰਹੇ ਨੇ ਉਹੀ ਕੰਮ ਰਾਹੁਲ ਗਾਂਧੀ ਕਰ ਰਿਹਾ ਹੈ। ਤੇ ਰਵਨੀਤ ਬਿੱਟੂ ਨੂੰ ਇਹ ਕਹਿੰਦਿਆਂ ਵੀ ਭੋਰਾ ਸ਼ਰਮ ਨਹੀਂ ਆਈ, ਜਿਹੜੀ ਕਾਂਗਰਸ ਚੋਂ ਹੁਣ ਤੱਕ ਰਿਹਾ ਉਹਦੀਆਂ ਤਾਰੀਫਾਂ ਕਰਦਾ ਰਿਹਾ, ਉਹਦੇ ਬਾਰੇ ਕਹਿੰਦਾ ਇਸੇ ਹੀ ਕਾਂਗਰਸ ਨੇ ਪਹਿਲਾਂ ਪੰਜਾਬ ਦੇ ਵਿੱਚ ਅੱਤਵਾਦ ਲਿਆਂਦਾ ਸੀ ਤੇ ਪੰਜਾਬ ਦੇ ਵਿੱਚ ਬਹੁਤ ਵੱਡਾ ਖੂਨ ਖਰਾਬਾ ਕਰਾਇਆ ਸੀ। ਬੰਦਾ ਬਿੱਟੂ ਨੂੰ ਪੁੱਛੇ ਵੀ ਬਿੱਟੂਆ, ਹੁਣ ਤੱਕ ਤਾਂ ਭਰਾਵਾ ਤੂੰ ਕਾਂਗਰਸ ਦੀਆਂ ਤਾਰੀਫਾਂ ਕਰਦਾ ਰਿਹਾ, ਇਹਦਾ ਮਤਲਬ ਤੂੰ ਲੋਕਾਂ ਨੂੰ ਗੁੰਮਰਾਹ ਕਰਦਾ ਰਿਹਾ, ਇਹਦਾ ਮਤਲਬ ਤੂੰ ਲੋਕਾਂ ਨੂੰ ਵਰਗਲਾਉਂਦਾ ਰਿਹਾ। ਜੇ ਅੱਜ ਵੀ ਕਾਂਗਰਸ ਦੀ ਸਰਕਾਰ ਹੁੰਦੀ ਸੈਂਟਰ 'ਚ ਜਾਂ ਪੰਜਾਬ 'ਚ, ਤੂੰ ਨਹੀਂ ਜਾਣਾ ਸੀ ਬੀਜੇਪੀ 'ਚ, ਇਹਦਾ ਮਤਲਬ ਤੂੰ ਲੋਕਾਂ ਨੂੰ ਗੁੰਮਰਾਹ ਹੀ ਕਰਦੇ ਰਹਿਣਾ ਸੀ। ਹੁਣ ਅੱਜ ਰਵਨੀਤ ਬਿੱਟੂ ਇੱਥੋਂ ਤੱਕ ਕਹਿ ਰਿਹਾ ਕਿ ਰਾਹੁਲ ਗਾਂਧੀ ਜਿਹੜਾ ਇਹ ਇਹਨੂੰ ਵਿਦੇਸ਼ ਜਾਣਾ ਬੜਾ ਪਸੰਦ ਆ, ਤੇ ਬੜੇ ਗੁੱਝੇ ਤਰੀਕੇ ਨਾਲ ਅੰਦਰੂਨੀ ਟਕੋਰ ਮਾਰੀ ਹੈ ਰਵਨੀਤ ਬਿੱਟੂ ਨੇ ਰਾਹੁਲ ਗਾਂਧੀ ਤੇ। ਕਹਿੰਦਾ ਇਹਦੀਆਂ ਦੋਸਤੀਆਂ, ਇਹਦੇ ਅੰਦਰੂਨੀ ਰਿਸ਼ਤੇ ਉੱਥੇ ਬਾਹਰਲੇ ਲੋਕਾਂ ਨਾਲ ਨੇ, ਤੇ ਕਹਿੰਦਾ ਇਸ ਕਰਕੇ ਇਹਨੂੰ ਬਾਹਰ ਜਾਣਾ, ਵਿਦੇਸ਼ਾਂ 'ਚ ਜਾਣਾ ਬੜਾ ਚੰਗਾ ਚੰਗਾ ਲੱਗਦਾ ਹੈ ਤੇ ਉੱਥੇ ਜਾ ਕੇ ਇਹਨੂੰ ਬੜਾ ਚਾਅ ਚੜ੍ਹਦਾ ਹੈ। ਇਹ ਗੱਲ ਰਵਨੀਤ ਬਿੱਟੂ ਕਹਿ ਰਿਹਾ। ਬਿੱਟੂ ਇਹ ਵੀ ਕਹਿੰਦਾ ਕਹਿੰਦਾ ਇਹ ਪੱਪੂ ਹਰਿਆਣੇ ਦੀਆਂ ਚੋਣਾਂ ਸਿਰ ਤੇ ਆ ਔਰ ਚਾਰ ਕੁ ਉਮੀਦਵਾਰ ਖੜੇ ਕਰਕੇ ਉਂਗਲ ਲਾ ਕੇ ਤੇ ਆਪ ਵਿਦੇਸ਼ਾਂ 'ਚ ਨਿਕਲ ਗਿਆ ਤੇ ਉੱਥੇ ਫੁੱਟ ਪਾਉਣ ਵਾਲੀਆਂ ਗੱਲਾਂ ਕਰ ਰਿਹਾ। ਤੇ ਰਵਨੀਤ ਬਿੱਟੂ ਤੋਂ ਵੀ ਚਾਰ ਕਦਮ ਗਾਂਹ ਜਾ ਕੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਬੋਲਿਆ। ਅਮਿਤ ਸ਼ਾਹ ਕਹਿੰਦਾ ਕਿ ਰਵਨੀਤ ਜਿਹੜਾ ਰਾਹੁਲ ਗਾਂਧੀ ਹੈ, ਇਹ ਵਿਦੇਸ਼ 'ਚ ਜਾ ਕੇ ਖੇਤਰੀ, ਭਾਸ਼ਾਈ ਤੇ ਧਾਰਮਿਕ ਤੌਰ ਤੇ ਪਾੜੇ ਪਾਉਣ ਦੀ ਕੋਸ਼ਿਸ਼ ਕਰ ਰਿਹਾ ਔਰ ਕਾਂਗਰਸ ਨੂੰ ਪੂਰੀ ਤਰ੍ਹਾਂ ਨੰਗਾ ਕਰ ਰਿਹਾ। ਇੱਥੋਂ ਤੱਕ ਕਹਿਤਾ ਗ੍ਰਹਿ ਮੰਤਰੀ ਨੇ, ਕਹਿੰਦਾ ਵੀ ਰਾਹੁਲ ਗਾਂਧੀ ਰਾਖਵਾਂਕਰਨ ਖਤਮ ਕਰਨ ਦੀ ਗੱਲ ਕਰ ਰਿਹਾ, ਪਰ ਜਦੋਂ ਤੱਕ ਬੀਜੇਪੀ ਆ ਰਾਖਵਾਂਕਰਨ ਖਤਮ ਨਹੀਂ ਹੋਏਗਾ। ਪਰ ਹੈਰਾਨੀ ਦੀ ਗੱਲ, ਅਸੀਂ ਲੱਭ ਲੱਭ ਮਰ ਗਏ, ਖੱਪ ਗਏ, ਕਿਤੇ ਵੀ ਰਾਹੁਲ ਗਾਂਧੀ ਨੇ ਇਹ ਗੱਲ ਨਹੀਂ ਬੋਲੀ ਵੀ ਮੈਂ ਰਾਖਵਾਂਕਰਨ ਖਤਮ ਕਰਨਾ ਚਾਹਣਾ ਜਾਂ ਅਸੀਂ ਜਿਹੜਾ ਰਾਖਵਾਂਕਰਨ ਮਿਲਦਾ ਉਹ ਖਤਮ ਕਰ ਦਿਆਂਗੇ, ਕਿਤੇ ਵੀ ਨਹੀਂ ਬੋਲੀ। ਦੇਸ਼ ਦੇ ਗ੍ਰਹਿ ਮੰਤਰੀ ਨੇ ਐਡਾ ਵੱਡਾ ਗੱਪ ਮਾਰਿਆ, ਐਡਾ ਵੱਡਾ ਗਪੌੜ ਮਾਰਿਆ। ਰਾਹੁਲ ਗਾਂਧੀ ਨੇ ਵੀ ਕੱਲ ਖੰਡਨ ਕੀਤਾ ਵੀ ਯਾਰ ਬਿਨਾਂ ਗੱਲੋਂ ਝੂਠ ਕਿਉਂ ਬੋਲ ਰਹੇ ਹੋ, ਮੈਂ ਤਾਂ ਇਹ ਗੱਲ ਕਿਤੇ ਆਖੀ ਨਹੀਂ। ਔਰ ਗੱਲ ਦੇਸ਼ ਦਾ ਗ੍ਰਹਿ ਮੰਤਰੀ ਜਿਹਦਾ ਐਡਾ ਮੂੰਹ ਆ, ਅਮਿਤ ਸ਼ਾਹ ਸਾਹਿਬ, ਉਹਨਾਂ ਨੇ ਇਹ ਗੱਲ ਕੀਤੀ ਹੈ। ਇਹ ਗੱਲ ਤਲਖੀ ਆਉਂਦੀ ਹੈ ਕਿਉਂਕਿ ਸ਼ਰੇਆਮ ਝੂਠ ਬੋਲ ਰਹੇ ਨੇ। ਮੈਂ ਨਹੀਂ ਕਹਿੰਦਾ ਕਿ ਰਾਹੁਲ ਗਾਂਧੀ ਦੀ ਪਾਰਟੀ ਬਹੁਤ ਚੰਗੀ ਹੈ, ਮੈਂ ਨਹੀਂ ਕਹਿੰਦਾ ਕਿ ਇਹਨਾਂ ਦੀਆਂ ਨੀਤੀਆਂ ਬਹੁਤ ਚੰਗੀਆਂ ਨੇ। ਰਾਹੁਲ ਗਾਂਧੀ ਦੀ ਪਾਰਟੀ 'ਚ ਬਹੁਤ ਵੱਡੇ ਨੁਕਸ ਨੇ। ਰਾਹੁਲ ਗਾਂਧੀ ਦੀ ਪਾਰਟੀ ਨੇ ਜਦੋਂ ਜਦੋਂ ਰਾਜ ਕੀਤਾ ਲੋਕਾਂ ਦਾ ਕੱਖ ਨਹੀਂ ਸਵਾਰਿਆ, ਪਰ ਜਿਹੜੀਆਂ ਗੱਲਾਂ ਉਹਨੇ ਕੀਤੀਆਂ ਨਹੀਂ ਉਹ ਕਰਕੇ ਝੂਠ ਬੋਲਣੇ ਔਰ ਲੋਕਾਂ ਨੂੰ ਗੁੰਮਰਾਹ ਕਰਨਾ ਇਹ ਠੀਕ ਨਹੀਂ ਹੈ। ਤੇ ਆ ਬਿੱਟੂ ਸਾਹਿਬ, ਇਹਦੀਆਂ ਗੱਲਾਂ ਤੇ ਤਾਂ ਹਮੇਸ਼ਾ ਹੀ ਤਕਲੀਫ ਹੁੰਦੀ ਹੈ, ਕਿਉਂਕਿ ਇੰਨੀ ਵੱਡੀ ਮੌਕਾ ਪ੍ਰਸਤੀ, ਰਵਨੀਤ ਬਿੱਟੂ ਜਿੰਨਾ ਮੌਕਾ ਪ੍ਰਸਤ ਬੰਦਾ ਬਹੁਤ ਘੱਟ ਵੇਖੇ ਨੇ। ਉਹੀ ਬੰਦਾ ਯਾਰ ਜਿਹੜਾ ਕਾਂਗਰਸ ਦੀਆਂ ਤਾਰੀਫਾਂ ਕਰਦਾ ਸੀ, ਅੱਜ ਕਾਂਗਰਸ ਨੂੰ ਅੱਤਵਾਦ ਫੈਲਾਉਣ ਵਾਲੀ ਕਹਿ ਰਿਹਾ। ਇਹਦਾ ਮਤਲਬ ਉਦੋਂ ਗੁੰਮਰਾਹ ਕਰਦਾ ਸੀ ਜਾਂ ਹੁਣ ਗੁੰਮਰਾਹ ਕਰ ਰਿਹਾ। ਉਹੀ ਰਵਨੀਤ ਬਿੱਟੂ ਜਿਹੜਾ ਇਹ ਰਾਹੁਲ ਗਾਂਧੀ ਦੀਆਂ ਰੱਜ ਰੱਜ ਤਾਰੀਫਾਂ ਕਰਦਾ ਸੀ, ਉਹੀਓ ਅੱਜ ਉਹਨੂੰ ਪੱਪੂ ਕਹਿ ਰਿਹਾ। ਹੁਣ ਤਾਂ ਬੀਜੇਪੀ ਨੇ ਵੀ ਰਾਹੁਲ ਗਾਂਧੀ ਨੂੰ ਪੱਪੂ ਕਹਿਣਾ ਛੱਡਤਾ ਤੇ ਰਵਨੀਤ ਬਿੱਟੂ ਉਹਨੂੰ ਪੱਪੂ ਕਹਿਣ ਲੱਗ ਪਿਆ। ਹੱਦ ਹੈ, ਕਮਾਲ ਹੈ। ਔਰ ਦੇਸ਼ ਦਾ ਰੱਖਿਆ ਮੰਤਰੀ ਰਾਜਨਾਥ ਸਿੰਘ, ਉਹਨੇ ਵੀ ਕਿਹਾ, ਕਹਿੰਦਾ ਰਾਹੁਲ ਗਾਂਧੀ ਵਿਦੇਸ਼ਾਂ 'ਚ ਜਾ ਕੇ ਬੇਬੁਨਿਆਦ ਤੇ ਝੂਠੀਆਂ ਗੱਲਾਂ ਕਰ ਰਿਹਾ ਤੇ ਦੇਸ਼ ਦੀ ਹੇਠੀ ਕਰਵਾ ਰਿਹਾ, ਬੇਇੱਜ਼ਤੀ ਕਰਵਾ ਰਿਹਾ। ਹੁਣ ਠੀਕ ਹੈ ਰਾਹੁਲ ਗਾਂਧੀ ਕਰਦਾ ਹੋਊਗਾ ਗਲਤ ਗੱਲਾਂ, ਪਰ ਅਸੀਂ ਪੁੱਛਣਾ ਚਾਹੁੰਦੇ ਕਿ ਮੋਦੀ ਸਾਹਿਬ ਵਿਦੇਸ਼ਾਂ 'ਚ ਜਾ ਕੇ ਦੇਸ਼ ਦੇ ਝੰਡੇ ਗੱਡਦੇ ਨੇ?
ਜਦੋਂ ਉਹ ਬੜੇ ਵੱਡੇ ਵੱਡੇ ਇਦਾਂ ਦੇ ਕਮੈਂਟ ਕਰ ਦਿੰਦੇ ਨੇ ਬੋਲਦੇ ਹੋਏ, ਜਿਹਦੇ ਨਾਲ ਪੂਰੀ ਦੁਨੀਆ ਨੂੰ ਇੰਜ ਲੱਗਦਾ ਵੀ ਭਾਰਤ 'ਚ ਚੱਲ ਕੀ ਰਿਹਾ ਜਾਂ ਚੱਲਦਾ ਕੀ ਰਿਹਾ। ਤਾਂ ਇਸ ਤਰ੍ਹਾਂ ਦੇ ਕਈ ਵਾਰ ਕਮੈਂਟ ਜਿਹੜੇ ਨੇ ਉਹ ਮੋਦੀ ਸਾਹਿਬ ਹੋਰਾਂ ਨੇ ਕੀਤੇ ਨੇ। ਤੇ ਨਾਲੇ ਜਿਹੜੀ ਬੀਜੇਪੀ ਆ, ਜਦੋਂ ਉਹ ਇਹ ਐਲਾਨ ਕਰਦੀ ਹੈ ਵੀ ਤੁਹਾਡੇ ਖਾਤਿਆਂ 'ਚ ਪੰਦਰਾਂ ਪੰਦਰਾਂ ਲੱਖ ਆਏਗਾ ਤੇ ਬਾਅਦ 'ਚ ਮੁੱਕਰ ਜਾਂਦੀ ਹੈ, ਇਹਦੇ ਨਾਲ ਦੁਨੀਆ 'ਚ ਦੇਸ਼ ਦੀ ਬੇਇੱਜ਼ਤੀ ਨਹੀਂ ਹੁੰਦੀ? ਜਦੋਂ ਅੱਛੇ ਦਿਨ ਆਏਂਗੇ ਦਾ ਨਾਰਾ ਲਾ ਕੇ ਬੇਰੁਜ਼ਗਾਰੀ, ਗਰੀਬੀ, ਕਰਜ਼ੇ ਸਭ ਕੁਝ ਲੋਕਾਂ ਦਾ ਵਧਾ ਦਿੱਤਾ ਜਾਂਦਾ, ਇਹਦੇ ਨਾਲ ਦੇਸ਼ ਦੀ ਬੇਇੱਜ਼ਤੀ ਨਹੀਂ ਹੁੰਦੀ? ਜਦੋਂ ਦੇਸ਼ ਦੇ ਕਿਸਾਨਾਂ ਨੂੰ ਤੇਰਾਂ ਮਹੀਨੇ ਦਿੱਲੀ ਰਾਜਧਾਨੀ ਦੀਆਂ ਦਹਲੀਜ਼ਾਂ ਤੇ ਬਿਠਾਈ ਰੱਖਿਆ, ਉਦੋਂ ਦੇਸ਼ ਦੀ ਬੇਇੱਜ਼ਤੀ ਨਹੀਂ ਹੋਈ? ਜਦੋਂ ਜਦੋਂ ਇੰਨੇ ਵੱਡੇ ਪੱਧਰ ਤੇ ਲੋਕ ਖੁਦਕੁਸ਼ੀਆਂ ਕਰ ਰਹੇ ਆ ਇਹਨਾਂ ਦੀਆਂ ਨੀਤੀਆਂ ਕਾਰਨ, ਉਦੋਂ ਬੇਇੱਜ਼ਤੀ ਨਹੀਂ ਹੁੰਦੀ? ਜਦੋਂ ਬੇਰੁਜ਼ਗਾਰੀ ਨੂੰ ਖਤਮ ਕਰਨ ਦਾ ਤਰੀਕਾ ਪ੍ਰਧਾਨ ਮੰਤਰੀ ਮੋਦੀ ਸਾਹਿਬ ਇਹ ਦੱਸਦੇ ਆ ਵੀ ਪਕੌੜਿਆਂ ਦੀਆਂ ਰੇਹੜੀਆਂ ਲਾਇਆ ਕਰੋ, ਉਦੋਂ ਦੇਸ਼ ਦੀ ਹੇਠੀ ਨਹੀਂ ਹੁੰਦੀ? ਇਹ ਸਵਾਲ ਨੇ ਜਿਹੜੇ ਪੁੱਛੇ ਜਾਣੇ ਚਾਹੀਦੇ ਨੇ। ਔਰ ਜਦੋਂ ਡਿਜੀਟਲ ਇੰਡੀਆ ਦੇ ਨਾਅਰੇ ਲਾ ਕੇ ਤੇ ਫਿਰ ਹੇਠਲੇ ਪੱਧਰ ਦੇ ਅੰਧ ਵਿਸ਼ਵਾਸ ਬੀਜੇਪੀ ਕਰਦੀ ਹੈ, ਉਦੋਂ ਦੇਸ਼ ਦੀ ਬੇਇੱਜ਼ਤੀ ਨਹੀਂ ਹੁੰਦੀ? ਸੋ ਜਦੋਂ ਅੱਗੇ ਵਧ ਰਹੀ ਦੁਨੀਆ ਦੇ ਦੌਰ ਅੰਦਰ ਪਛਾਖੜੀ ਕਦਰਾਂ ਕੀਮਤਾਂ ਨੂੰ ਬੀਜੇਪੀ ਲਾਗੂ ਕਰਨਾ ਚਾਹੁੰਦੀ ਹੈ, ਜਿਹੜੀਆਂ ਬਿਲਕੁਲ ਵੇਲਾ ਵਿਹਾ ਚੁੱਕੀਆਂ ਨੇ, ਉਦੋਂ ਦੇਸ਼ ਦੀ ਬੇਇੱਜ਼ਤੀ ਨਹੀਂ ਹੁੰਦੀ? ਤਾਂ ਇਹ ਸਵਾਲ ਬੀਜੇਪੀ ਦੇ ਅੱਗੇ ਖੜੇ ਨੇ, ਬੀਜੇਪੀ ਨੂੰ ਇਹਨਾਂ ਦੇ ਜਵਾਬ ਦੇਣੇ ਚਾਹੀਦੇ ਨੇ। ਜਦੋਂ ਤੁਹਾਡੀ ਕੰਗਣਾ ਕਹਿੰਦੀ ਹੈ ਕਿ ਕਿਸਾਨ ਅੰਦੋਲਨ 'ਚ ਕਿਸਾਨਾਂ ਨੇ ਬਲਾਤਕਾਰ ਕੀਤੇ, ਕਤਲ ਕੀਤੇ ਤੇ ਲਾਸ਼ਾਂ ਉੱਥੇ ਦਬਾ ਦਿੱਤੀਆਂ, ਤਾਂ ਉਦੋਂ ਦੇਸ਼ ਦੀ ਬੇਇੱਜ਼ਤੀ ਨਹੀਂ ਹੁੰਦੀ? ਕੰਗਣਾ ਨੂੰ ਕਿਉਂ ਨਾ ਕੱਢਿਆ ਹੁਣ ਤੱਕ ਪਾਰਟੀ ਚੋਂ? ਇਹ ਤਮਾਮ ਸਵਾਲ ਨੇ, ਇਹਨਾਂ ਦਾ ਜਵਾਬ ਬੀਜੇਪੀ ਕੋਲ ਜੇ ਹੈ ਤਾਂ ਦੇਣਾ ਚਾਹੀਦਾ ਹੈ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਬਹੁਤ ਮਿਹਰਬਾਨੀ।